ਬੰਦੇ ਨੂੰ ਆਪਣੀ ਪਹਿਚਾਣ ਵੀ ਨਹੀਂ ਹੁੰਦੀ। ਇਹਨੂੰ ਦੂਜੇ ਲਫ਼ਜ਼ ਆਪਾਂ ਦੇ ਲੈਂਦੇ ਹਾਂ ਵੀ ਬੰਦਾ ਆਪਣੇ ਆਪ ਤੋਂ ਹੀ ਬਹੁਤ ਦੂਰ ਰਹਿ ਕੇ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਹੁੰਦਾ ਹੈ। ਇਹਨੂੰ ਖੁਦ ਦੇ ਬਾਰੇ ਹੀ ਭੁਲੇਖਾ ਹੁੰਦਾ ਹੈ, ਖੁਦ ਦੇ ਬਾਰੇ ਹੀ ਭਰਮ ਹੁੰਦਾ ਹੈ। ਇਹਨੂੰ ਖੁਦ ਦੇ ਬਾਰੇ ਵੀ ਨਹੀਂ ਪਤਾ ਵੀ ਮੈਂ ਕੀ ਹਾਂ। ਹੁਣ ਤੁਸੀਂ ਇਹ ਮੇਰੇ ਮੁੱਢਲੇ ਲਫ਼ਜ਼ ਸੁਣ ਕੇ ਤੇ ਅੰਦਾਜ਼ਾ ਲਾਓਗੇ ਵੀ ਪਤਾ ਕਿਉਂ ਨਹੀਂ, ਮੈਂ ਤੇ ਰੋਜ਼ ਵੇਖਣਾ ਵੀ ਮੇਰੇ ਹੱਥ ਇਸ ਤਰ੍ਹਾਂ ਦੇ ਨੇ, ਨਾਖੂਨ ਇਸ ਤਰ੍ਹਾਂ ਦੇ ਨੇ, ਬਾਹਾਂ ਇਸ ਤਰ੍ਹਾਂ ਦੀਆਂ ਨੇ, ਮੂੰਹ ਮੱਥਾ ਇਸ ਤਰ੍ਹਾਂ ਦਾ ਹੈ, ਨਕਸ਼ੋ ਨਿਗਾਰ ਇਸ ਤਰ੍ਹਾਂ ਦੇ ਨੇ, ਮੈਨੂੰ ਮੇਰੇ ਸਾਰੇ ਅੰਗਾਂ ਪ੍ਰਤੰਗਾਂ ਦੇ ਬਾਰੇ ਪਤਾ ਹੈ, ਖਬਰ ਹੈ। ਤੁਸੀਂ ਕਹਿ ਰਹੇ ਹੋ ਕਿ ਬੰਦਾ ਆਪਣੇ ਆਪ ਤੋਂ ਅਣਜਾਣ ਹੈ। ਤੁਸੀਂ ਆਪਣੇ ਬਾਹਰ ਤੋਂ ਅਣਜਾਣ ਨਹੀਂ ਹੋ, ਤੁਸੀਂ ਆਪਣੇ ਅੰਦਰ ਤੋਂ ਅਣਜਾਣ ਹੋ। ਔਰ ਅੰਦਰ ਤੋਂ ਅਣਜਾਣ ਕਿਉਂ? ਉਹਦਾ ਇੱਕ ਬਹੁਤ ਵੱਡਾ ਕਾਰਨ ਹੈ। ਉਹ ਕਾਰਨ ਇਹ ਹੈ ਕਿ ਤੁਸੀਂ ਆਪਣੇ ਚਾਰ ਚੁਫੇਰੇ ਨੂੰ ਨੋਟ ਕਰੋ, ਤੁਹਾਡੇ ਚਾਰ ਚੁਫੇਰੇ ਚਾਪਲੂਸਾਂ ਦੀ ਭੀੜ ਖਲੋਤੀ ਹੋਈ ਤੁਹਾਨੂੰ ਮਿਲੇਗੀ। ਤੇ ਜਿਹੜੀ ਚਾਪਲੂਸੀ ਹੈ ਨਾ, ਉਹ ਤੁਹਾਨੂੰ ਤੁਹਾਡਾ ਅਸਲੀਪਨ, ਤੁਹਾਡੀ ਹਕੀਕਤ ਦਿਸਣ ਹੀ ਨਹੀਂ ਦਿੰਦੀ, ਉਹਦੇ ਤੋਂ ਦੂਰ ਹੀ ਲੈ ਕੇ ਜਾਂਦੀ ਹੈ ਜਿਹੜੀ ਚਾਪਲੂਸੀ ਹੈ। ਇਹਨੂੰ ਮੈਂ ਦੂਜੇ ਢੰਗ ਦੇ ਨਾਲ ਬਿਆਨ ਕਰਾਂ। ਚਾਪਲੂਸੀ ਇੱਕ ਉਹ ਧੂੜ ਹੈ ਜਿਹੜੀ ਇੱਕ ਤਸਵੀਰ ਦੇ ਉੱਤੇ ਜੰਮਦੀ ਹੈ, ਪਰ ਬੰਦਾ ਇਸ ਚਾਪਲੂਸੀ ਦੀ ਧੂੜ ਨੂੰ ਨਾ ਖੁਦ ਹੀ ਪ੍ਰਵਾਨ ਕਰਦਾ ਹੈ, ਖੁਦ ਹੀ ਮੰਗਦਾ ਹੈ। ਕਦੇ ਕੋਈ ਧੂੜ, ਕੋਈ ਮਿੱਟੀ ਤਸਵੀਰ ਦੇ ਉੱਤੇ ਜੰਮ ਜਾਏ, ਆਪਣੇ ਘਰ ਦੇ ਅੰਦਰ ਆਪਾਂ ਸ਼ੀਨਰੀਆਂ ਪਿਕਚਰਾਂ ਲਾਈਆਂ ਹੁੰਦੀਆਂ ਨੇ, ਧੂੜ ਮਿੱਟੀ ਜੰਮ ਜਾਏ ਤੇ ਆਪਾਂ ਵਾਰ-ਵਾਰ ਉਹਨੂੰ ਸਾਫ਼ ਕਰਨ ਦਾ ਯਤਨ ਕਰਦੇ ਹਾਂ, ਵਾਰ-ਵਾਰ ਸਾਫ਼ ਕਰਨ ਦਾ ਯਤਨ ਕਰਦੇ ਹਾਂ, ਆਪ ਕਰਦੇ ਹਾਂ, ਘਰ ਦੀਆਂ ਸਵਾਣੀਆਂ ਕਰਦੀਆਂ ਨੇ। ਜੇ ਕਿਧਰੇ ਤੁਹਾਨੂੰ ਧੂੜ ਘੱਟਾ ਦਿਸ ਪੈਂਦਾ ਹੈ ਤੇ ਤੁਸੀਂ ਕਈ ਵਾਰ ਕਹਿੰਦੇ ਵੀ ਹੋ ਵੀ ਇਹ ਚੀਜ਼ ਸਾਫ਼ ਕੀਤੀ ਕਿਉਂ ਨਹੀਂ ਗਈ, ਟੇਬਲ ਤੇ ਘੱਟਾ ਹੈ, ਪਿਕਚਰ ਦੇ ਉੱਤੇ ਘੱਟਾ ਹੈ। ਮਤਲਬ ਜਿੱਥੇ ਬਹੁਤੀ ਧੂੜ ਜੰਮ ਜਾਏ, ਜਿਸ ਚੀਜ਼ ਦੇ ਉੱਤੇ ਜੰਮਦੀ ਏ ਉਹਦੀ ਅਸਲੀਅਤ ਨੂੰ ਛੁਪਾ ਦਿੰਦੀ ਹੈ। ਉਹਦੀ ਚਮਕ, ਉਹਦੀ ਦਮਕ, ਉਹਦਾ ਰੰਗ, ਉਹਦਾ ਢੰਗ, ਸਾਰਾ ਕੁਝ ਉਹਦੀ ਸੁੰਦਰਤਾ ਦੇ ਉੱਤੇ ਉਹ ਜਿਹੜੀ ਧੂੜ ਏ ਨਾ ਪਰਦਾ ਪਾ ਦਿੰਦੀ ਹੈ। ਧੂੜ ਹੀ ਦਿਸਦੀ, ਉਹਦੀ ਸੁੰਦਰਤਾ ਨਹੀਂ ਦਿਸਦੀ, ਉਹਦੀ ਹਕੀਕਤ ਨਹੀਂ ਦਿਸਦੀ, ਬੰਦ ਹੋ ਜਾਂਦੀ ਦਿਸਦੀ। ਕੱਪੜਾ ਹੀ ਇਹ ਸ਼ਰਟ ਹੈ, ਮੈਲੀ ਹੋਣੀ ਸ਼ੁਰੂ ਹੋ ਜਾਏ, ਮੈਲ ਜੰਮਦੀ ਜਾਏ, ਜੰਮਦੀ ਜਾਏ, ਜੰਮਦੀ ਜਾਏ ਤੇ ਮੈਲ ਦੇ ਅੰਦਰ ਆ ਜਿਹੜੀਆਂ ਧਾਰੀਆਂ ਨੇ ਨਾ, ਧਾਰੀਆਂ ਦੀ ਅਸਲੀਅਤ ਚਲੀ ਜਾਏਗੀ, ਕੱਪੜੇ ਦੀ ਚਮਕ ਚਲੀ ਜਾਏਗੀ, ਕੱਪੜੇ ਦਾ ਅਸਲੀ ਰੰਗ ਗਵਾ ਜਾਏਗਾ, ਤੁਹਾਨੂੰ ਇਦਾਂ ਹੀ ਲੱਗੇਗਾ ਕਾਲਾ ਜਿਹਾ ਲੱਗਦਾ ਹੈ। ਅਸਲੀਅਤ ਉਹਦੀ ਛਿਪ ਜਾਂਦੀ ਹੈ ਜਦੋਂ ਬਹੁਤ ਧੂੜ ਜੰਮ ਜਾਂਦੀ ਹੈ। ਪਰ ਜਿਹੜੀ ਚਾਪਲੂਸੀ ਵਾਲੀ ਧੂੜ ਏ, ਜਿਹੜੀ ਸਾਡੇ ਚਾਰ ਚੁਫੇਰੇ ਲੋਕਾਂ ਦੀ ਚਾਪਲੂਸੀ ਏ, ਉਹ ਚਾਪਲੂਸੀ ਦੀ ਧੂੜ ਸਾਨੂੰ ਦੇ ਰਹੇ ਨੇ ਤੇ ਅਸੀਂ ਉਹਦੇ ਉੱਤੇ ਖੁਸ਼ ਵੀ ਹੁੰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਧੂੜ ਜੰਮ ਜਾਏ ਪਿਕਚਰ ਦੇ ਉੱਤੇ ਉਹਨੂੰ ਦੂਰ ਕਰਨ ਦਾ ਯਤਨ ਕਰੀਦਾ, ਪਰ ਇਹ ਜਿਹੜੀ ਧੂੜ ਏ ਨਾ, ਇਹ ਅਸੀਂ ਹੋਰ ਮੰਗਣੇ ਆ, ਹੋਰ ਮੰਗਣੇ ਆ। ਤੇ ਜੇ ਕੋਈ ਸਾਨੂੰ ਕਵੇ ਵੀ ਤੂੰ ਇਦਾਂ ਦਾ ਨਹੀਂ ਹੈ, ਤੇ ਅਸੀਂ ਕਹਿੰਦੇ ਹਾਂ ਲੈ ਪੰਜਾਹ ਬੰਦਿਆਂ ਨੇ ਮੈਨੂੰ ਕਿਹਾ ਤੂੰ ਇਦਾਂ ਦਾ, ਮੈਂ ਇਦਾਂ ਦਾ ਕਿਉਂ ਨਹੀਂ? ਅਸੀਂ ਇਹ ਧੂੜ ਆਪ ਮੰਗਣੇ ਆ।
ਅਸੀਂ ਇਹ ਧੂੜ ਐਕਸੈਪਟ ਕਰਨੇ ਆ, ਬਰਦਾਸ਼ਤ ਕਰਨੇ ਆ, ਤੇ ਉਹ ਧੂੜ ਜੰਮਦੀ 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 ਇੰਨੀ ਜੰਮ ਜਾਂਦੀ ਹੈ ਵੀ ਸਾਡੀ ਹਕੀਕਤ ਸਾਡੇ ਤੋਂ ਹੀ ਦੂਰ ਹੋ ਜਾਂਦੀ ਹੈ, ਸਾਡੀ ਅਸਲੀਅਤ ਸਾਨੂੰ ਹੀ ਦਿਸਣੀ ਬੰਦ ਹੋ ਜਾਂਦੀ ਹੈ। ਅਸੀਂ ਉਹਨੂੰ ਸਾਫ਼ ਕਰਨ ਦਾ ਯਤਨ ਨਹੀਂ ਕਰਦੇ, ਹਟਾਉਣ ਦਾ ਯਤਨ ਨਹੀਂ ਕਰਦੇ। ਕਹਿਣਾ ਤੇ ਇਹ ਚਾਹੀਦਾ ਸੀ, ਜਦੋਂ ਕੋਈ ਚਾਪਲੂਸ ਬੰਦਾ ਤੁਹਾਡੀ ਚਾਪਲੂਸੀ ਕਰਦਾ, ਸੋਚਣਾ ਚਾਹੀਦਾ ਸੀ ਵੀ ਹੋ ਸਕਦਾ ਇਹਨੂੰ ਮੇਰੇ ਨਾਲ ਕੋਈ ਮਤਲਬ ਹੋਵੇ ਜਿਹੜਾ ਬਟਰਿੰਗ ਕਰਦਾ ਹੈ, ਹੋ ਸਕਦਾ ਇਹਨੂੰ ਕੋਈ ਹੋਰ ਮਸਲਾ ਹੋਵੇ ਜਿਹਦੇ ਵਾਸਤੇ ਮੇਰੀ ਚਾਪਲੂਸੀ ਕਰ ਰਿਹਾ ਹੈ, ਵਰਨਾ ਕੌਣ ਕਿਸੇ ਦੀ ਕਰਦਾ ਹੈ। ਪਰ ਜਦੋਂ ਚਾਪਲੂਸੀ ਕਰਦਾ ਤੁਹਾਨੂੰ ਕਹਿਣਾ ਚਾਹੀਦਾ ਸੀ ਵੀ ਭਰਾਵਾ, ਜੇ ਕੋਈ ਕੰਮ ਹੈ ਉਹ ਸਿੱਧਾ ਸਿੱਧਾ ਲਫ਼ਜ਼ਾਂ ਵਿੱਚ ਕਹਿ, ਬਟਰਿੰਗ ਕਰਨ ਦਾ ਯਤਨ ਨਾ ਕਰ, ਚਾਪਲੂਸੀ ਕਰਨ ਦਾ ਯਤਨ ਨਾ ਕਰ। ਜਿਹੜਾ ਬੰਦਾ ਚਾਪਲੂਸੀ ਨੂੰ ਬਰਦਾਸ਼ਤ ਕਰਦਾ ਹੈ, ਉਹ ਕਰਨ ਵਾਲਾ ਉਹਦੀ ਉਸ ਕਮਜ਼ੋਰੀ ਵਾਲੀ ਨਬਜ਼ ਦੀ ਪਹਿਚਾਣ ਕਰ ਲੈਂਦਾ ਹੈ, ਤੇ ਫਿਰ ਜਦੋਂ ਉਹਨੇ ਕੋਈ ਮਸਲਾ ਕਢਾਉਣਾ ਹੁੰਦਾ ਹੈ ਨਾ, ਉਹ ਤੁਹਾਡੀ ਉਸ ਨਸ ਦੇ ਉੱਤੇ ਆਣ ਕੇ ਹੱਥ ਰੱਖ ਦਿੰਦਾ ਹੈ, ਤੇ ਤੁਸੀਂ ਉਸ ਨਸ ਦੇ ਉੱਤੇ ਜਿਹੜਾ ਹੱਥ ਰੱਖਦਾ ਹੈ ਉਹਦੇ ਤੋਂ ਪ੍ਰਭਾਵਿਤ ਹੋ ਜਾਂਦੇ ਹੋ ਤੇ ਕਹਿਣਾ ਸ਼ੁਰੂ ਕਰ ਦਿੰਦੇ ਹੋ ਵੀ ਮੈਂ ਵਾਕਿਆ ਹੀ ਚੰਗਾ। ਮੈਂ ਦੂਜੀ ਐਗਜ਼ਾਮਪਲ ਦਿੰਦਾ। ਇੱਕ ਪਿੰਡ ਦੇ ਅੰਦਰ, ਗਲੀ ਮੁਹੱਲੇ ਦੇ ਅੰਦਰ, ਕਲੋਨੀ ਦੇ ਅੰਦਰ ਮੰਨ ਲਓ ਕਿ ਸੌ, ਦੋ ਸੌ, ਚਾਰ ਸੌ ਬੰਦਾ ਹਜ਼ਾਰਾਂ ਵਿੱਚੋਂ ਤੁਹਾਨੂੰ ਆਣ ਕੇ ਕਹਿੰਦਾ ਵੀ ਤੁਸੀਂ ਬਹੁਤ ਚੰਗੇ ਹੋ, ਤੇ ਤੁਹਾਨੂੰ ਭੁਲੇਖਾ ਜਿਹਾ ਪੈ ਜਾਂਦਾ ਹੈ ਕਿ ਮੈਂ ਵਾਕਈ ਬਹੁਤ ਚੰਗਾ ਵਾਂ। ਤੇ ਉਹਦਾ ਪ੍ਰੂਫ ਕੀ ਹੈ? ਉਹ ਕਿੱਥੋਂ ਤੁਸੀਂ ਅੰਦਾਜ਼ਾ ਲਾਉਂਦੇ ਹੋ ਕਿ ਮੈਂ ਚੰਗਾ ਵਾਂ? ਇੰਨੇ ਸਾਰੇ ਲੋਕ ਕਹਿ ਰਹੇ ਨੇ, ਪੰਜਾਹ ਲੋਕਾਂ ਨੇ ਅੱਜ ਕਿਹਾ, ਪੰਜਾਹ ਨੇ ਕੱਲ੍ਹ ਕਿਹਾ, ਅੱਧਾ ਪਿੰਡ ਮੈਨੂੰ ਕਹਿੰਦਾ ਤੂੰ ਬੜਾ ਚੰਗਾ। ਉਹਨਾਂ ਦੇ ਕਹਿਣ ਦੇ ਉੱਤੇ ਤੁਸੀਂ ਫੈਸਲਾ ਕਰ ਲਿਆ ਵੀ ਤੂੰ ਬਹੁਤ ਚੰਗਾ। ਠੀਕ ਇਹਨੂੰ ਦੂਜੇ ਪਾਸੇ ਲੈ ਜਾਓ। ਅਗਰ ਤੁਹਾਡੇ ਪਿੰਡ ਦੇ ਅੰਦਰ, ਗਲੀ ਮੁਹੱਲੇ ਦੇ ਅੰਦਰ ਸੌ, ਦੋ ਸੌ, ਪੰਜਾਹ ਲੋਕਾਂ ਨੇ ਕਿਧਰੇ ਇਹ ਗੱਲ ਕਹਿ ਦਿੱਤੀ ਵੀ ਤੂੰ ਚੰਗਾ ਨਹੀਂ ਹੈ, ਤੇ ਤੁਹਾਡੇ ਅੰਦਰ ਹੀਣ ਭਾਵਨਾ ਬਣ ਗਈ, ਤੁਸੀਂ ਹੀਣ ਭਾਵਨਾ ਦਾ ਸ਼ਿਕਾਰ ਬਣ ਗਏ ਕਿ ਮੈਂ ਵਾਕਈ ਚੰਗਾ ਨਹੀਂ ਹੋਵਾਂਗਾ, ਇਹ ਲੋਕ ਕਹਿ ਰਹੇ ਨੇ। ਇਹਦਾ ਮਤਲਬ ਸਮਝਦੇ ਹੋ ਕੀ? ਇਹਦਾ ਮਤਲਬ ਤੁਹਾਨੂੰ ਤੁਹਾਡੇ ਬਾਰੇ ਪਤਾ ਨਹੀਂ ਹੈ। ਤੁਸੀਂ ਲੋਕਾਂ ਦੇ ਕਹਿਣ ਦੇ ਉੱਤੇ ਫੈਸਲਾ ਲੈ ਰਹੇ ਹੋ, ਲੋਕਾਂ ਦੀ ਕਹਿਬਤ ਤੇ ਫੈਸਲਾ ਲੈ ਰਹੇ ਹੋ ਕਿ ਮੈਂ ਚੰਗਾ ਹਾਂ ਜਾਂ ਮੈਂ ਚੰਗਾ ਨਹੀਂ ਹਾਂ। ਤੁਸੀਂ ਆਪਣੇ ਆਇਨੇ ਵਿੱਚੋਂ ਆਪਣਾ ਮੂੰਹ ਨਹੀਂ ਵੇਖ ਰਹੇ, ਤੁਸੀਂ ਲੋਕਾਂ ਦੇ ਆਇਨੇ ਵਿੱਚੋਂ, ਜੋ ਲੋਕ ਵਿਖਾਉਣਾ ਚਾਹੁੰਦੇ ਨੇ, ਲੋਕਾਂ ਦੇ ਆਇਨੇ ਵਿੱਚੋਂ ਆਪਣਾ ਮੂੰਹ ਵੇਖਣ ਦਾ ਯਤਨ ਕਰ ਰਹੇ ਹੋ, ਆਪਣੇ ਆਇਨੇ ਵਿੱਚੋਂ ਆਪਣਾ ਮੂੰਹ ਨਹੀਂ ਵੇਖ ਰਹੇ। ਇਹਦਾ ਮਤਲਬ ਤੁਹਾਨੂੰ ਖੁਦ ਦਾ ਨਹੀਂ ਪਤਾ। ਜਿਹਨੂੰ ਆਪਣੀ ਪਹਿਚਾਣ ਹੋ ਜਾਂਦੀ, ਮੇਰੀ ਔਕਾਤ ਕੀ ਹੈ ਬੋਲਣ ਦੀ, ਲਿਖਣ ਦੀ, ਗਾਉਣ ਦੀ, ਕਮਾਉਣ ਦੀ, ਸਭ ਕੁਝ ਦੀ, ਜਿਹਨੂੰ ਆਪਣੀ ਹੈਸੀਅਤ ਦਾ ਪਤਾ ਲੱਗਦਾ ਹੈ, ਉਹ ਆਪਣੇ ਆਪ ਤੋਂ ਅਣਜਾਣ ਨਹੀਂ ਹੁੰਦਾ। ਉਸ ਢੰਗ ਨਾਲ ਜ਼ਿੰਦਗੀ ਨੂੰ ਗੁਜ਼ਾਰਨਾ ਸ਼ੁਰੂ ਕਰਦਾ, ਉਸ ਢੰਗ ਨਾਲ ਉਹ ਬੋਲਦਾ ਹੈ, ਉਸ ਢੰਗ ਨਾਲ ਆਪਣੇ ਪੈਰਾਂ ਨੂੰ ਅੱਗੇ ਵਧਾਉਣ ਦਾ ਯਤਨ ਕਰਦਾ ਹੈ।
ਤੇ ਜਿਹਨੂੰ ਆਪਣੇ ਬਾਰੇ ਭੁਲੇਖਾ ਹੋਵੇ, ਉਹ ਬੰਦਾ ਭੁਲੇਖੇ ਦਾ ਸ਼ਿਕਾਰ ਹੋਇਆ ਹੋਇਆ ਕਦੇ-ਕਦੇ ਉਸ ਗਲਤ ਟਰੈਕ ਨੂੰ ਚੂਜ਼ ਕਰਦਾ ਹੈ, ਗਲਤ ਰਾਹ ਨੂੰ ਚੁਣ ਬਹਿੰਦਾ ਹੈ, ਜਿਹੜੇ ਰਾਹ ਦੇ ਉੱਤੇ ਉਹਦੇ ਵਾਸਤੇ ਕੰਡੇ ਹੀ ਕੰਡੇ ਹੁੰਦੇ ਨੇ, ਕੰਡਿਆਂ ਦੇ ਸਿਵਾਏ ਕੁਝ ਨਹੀਂ ਹੁੰਦਾ। ਚਾਪਲੂਸ ਲੋਕਾਂ ਤੋਂ ਬਚੋ, ਜਿਹੜੇ ਬਟਰਿੰਗ ਕਰਨ ਵਾਲੇ ਲੋਕ ਨੇ ਉਹਨਾਂ ਤੋਂ ਬਚੋ। ਜਿੰਨੀ ਜ਼ਿਆਦੀ ਕੋਈ ਤੁਹਾਡੀ ਬਟਰਿੰਗ ਕਰਦਾ ਹੈ, ਚਾਪਲੂਸੀ ਕਰਦਾ ਹੈ, ਸਿਆਣੇ ਲੋਕ ਉਹਦੇ ਤੇ ਸ਼ੱਕ ਕਰਦੇ ਨੇ ਵੀ ਇਹਦਾ ਕੋਈ ਕੰਮ ਹੈ ਜੋ ਮੇਰੇ ਤੋਂ ਲੈਣਾ ਚਾਹੁੰਦਾ ਹੈ, ਤੇ ਸਗੋਂ ਗੁੱਸਾ ਕਰਨਾ ਚਾਹੀਦਾ ਹੈ ਵੀ ਮੇਰੀ ਅਸਲੀਅਤ ਨੂੰ ਛੁਪਾਉਣ ਦਾ ਯਤਨ ਕਿਉਂ ਕਰ ਰਿਹਾ। ਉਹ ਕਹਿ ਰਿਹਾ ਤੂੰ ਬੜਾ ਚੰਗਾ ਹੈ, ਤੁਹਾਨੂੰ ਨਹੀਂ ਪਤਾ ਵੀ ਤੁਸੀਂ ਚੰਗੇ ਹੋ ਜਾਂ ਕਿੰਨਿਆਂ ਦੇ ਨਾਲ ਧੋਖਾਧੜੀ ਕੀਤੀ। ਉਹ ਲੋਕ ਕਹਿ ਰਹੇ ਨੇ ਵੀ ਤੂੰ ਬੜਾ ਇਮਾਨਦਾਰ ਹੈ, ਪਰ ਤੁਹਾਨੂੰ ਨਹੀਂ ਪਤਾ ਵੀ ਤੂੰ ਤੇ ਸਵੇਰੇ ਹੀ ਦਾਤੀ ਲੈ ਕੇ ਕਈਆਂ ਦੀ ਜੜ੍ਹ ਵੱਢ ਕੇ ਆਇਆ ਹੈ, ਬੇਈਮਾਨੀ ਕਰਕੇ ਆਇਆ ਹੈ, ਔਰ ਤੈਨੂੰ ਪਤਾ ਹੈ ਉਹ ਬੇਈਮਾਨੀ ਤੇਰੀ ਜੇਬ ਦੇ ਅੰਦਰ ਹੈ। ਪੰਜਾਹ ਲੋਕ ਜੇ ਕਹਿ ਵੀ ਰਹੇ ਨੇ ਤੂੰ ਚੰਗਾ ਹੈ, ਤੇ ਤੂੰ ਹੱਸ ਰਿਹਾ ਹੈ, ਦੰਦ ਕੱਢ ਰਿਹਾ ਹੈ, ਮੁਸ਼ਕੜੀਆਂ ਲੈ ਰਿਹਾ ਵੀ ਲੋਕ ਕਹਿੰਦੇ ਨੇ ਮੈਂ ਚੰਗਾ। ਇਸ ਭੁਲੇਖੇ ਵਿੱਚ ਨਾ ਰਹੋ। ਇਹ ਜਿਹੜਾ ਭੁਲੇਖਾ ਹੈ ਨਾ, ਇਹ ਮਤ ਸੋਚੋ ਕਿ ਮੇਰੀ ਬੇਈਮਾਨੀ ਦਾ ਕਿਸੇ ਨੂੰ ਪਤਾ ਨਹੀਂ, ਧੋਖੇ ਧੜੀ ਦਾ ਪਤਾ ਨਹੀਂ। ਇਹ ਜਿਹੜੀ ਬੇਈਮਾਨੀ ਹੈ, ਧੋਖਾ ਧੜੀ ਹੈ, ਤੁਹਾਡੇ ਵਾਸਤੇ ਜ਼ਹਿਰ ਬਣ ਜਾਏਗਾ। ਇਸ ਕਰਕੇ ਭੁਲੇਖੇ ਦੇ ਸ਼ਿਕਾਰ ਨਾ ਬਣੋ, ਭੁਲੇਖੇ ਦੇ ਰੋਗੀ ਨਾ ਬਣੋ। ਆਪਣੀ ਅਸਲੀਅਤ ਨੂੰ ਪਛਾਣੋ ਤੇ ਅਸਲੀਅਤ ਪਛਾਣ ਕੇ ਚਾਪਲੂਸਾਂ ਨੂੰ ਦਰਕਨਾਰ ਕਰਕੇ ਤੁਰਨ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।